ਬਿਲਕੁਲ ਹਲਵਾਈ ਸਟਾਈਲ ਦਾਣੇਦਾਰ ਨਰਮ ਰਸੀਲੀ ਇਹ ਕਲਾਕੰਦ ਮਠਿਆਈ ਅੱਜ ਆਪਾਂ ਸਿਰਫ ਤਿੰਨ ਚੀਜ਼ਾਂ ਦੇ ਨਾਲ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਲਾਂਗੇ। ਇਹਨੂੰ ਬਣਾਉਣ ਦੇ ਲਈ ਨਾ ਤੁਹਾਨੂੰ ਚਾਸ਼ਨੀ ਬਣਾਉਣ ਦੀ ਜ਼ਰੂਰਤ ਹੈ, ਨਾ ਖੋਏ ਦੀ ਜ਼ਰੂਰਤ ਹੈ। ਬਹੁਤ ਹੀ ਘੱਟ ਸਮੇਂ 'ਚ ਬਹੁਤ ਆਸਾਨ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਇਹ ਮਠਿਆਈ ਬਣਾ ਕੇ ਤਿਆਰ ਕਰ ਲਓਗੇ। ਇਹਨੂੰ ਬਣਾਉਣਾ ਬਹੁਤ ਆਸਾਨ ਹੈ ਜੀ। ਜੇਕਰ ਤੁਸੀਂ ਕਦੇ ਪਹਿਲਾਂ ਕੋਈ ਮਠਿਆਈ ਨਹੀਂ ਘਰ ਦੇ ਵਿੱਚ ਬਣਾਈ ਤਾਂ ਇਸ ਮਠਿਆਈ ਨੂੰ ਹੈ ਜਿਹੜਾ ਤੁਸੀਂ ਪਹਿਲੀ ਵਾਰ ਦੇ ਵਿੱਚ ਬਿਲਕੁਲ ਪਰਫੈਕਟ ਬਣਾ ਲਓਗੇ। ਹੁਣ ਤੁਸੀਂ ਦੀਵਾਲੀ ਦੇ ਇਸ ਮੌਕੇ ਤੇ ਘਰ ਦੇ ਵਿੱਚ ਬਿਲਕੁਲ ਸਾਫ਼ ਸੁਥਰੇ ਢੰਗ ਨਾਲ ਬਿਲਕੁਲ ਸ਼ੁੱਧ ਮਠਿਆਈਆਂ ਜਿਹੜੀਆਂ ਉਹ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ। ਮਠਿਆਈਆਂ ਦੀਆਂ ਰੈਸਪੀਜ਼ ਦੇਖਣ ਵਾਸਤੇ ਤੁਸੀਂ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਵੀਡੀਓ ਜੇਕਰ ਵਧੀਆ ਲੱਗੀ, ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ। ਸਭ ਤੋਂ ਪਹਿਲਾਂ ਆਪਣੇ ਕੋਲੇ ਇੱਕ ਛੋਟਾ ਕੱਪ ਦੁੱਧ ਦਾ ਇੱਥੇ, ਤੇ ਦੁੱਧ ਹੈ ਜਿਹੜਾ ਉਹ ਕੱਚਾ ਨਹੀਂ, ਇਹ ਉਬਲਿਆ ਹੋਇਆ ਦੁੱਧ ਹੈ, ਪਰ ਇਹ ਗਰਮ ਨਹੀਂ, ਮੈਂ ਇਹਨੂੰ ਠੰਡਾ ਕਰ ਲਿਆ ਸੀਗਾ। ਹੁਣ ਆਪਾਂ ਨੂੰ ਚਾਹੀਦਾ ਇੱਕ ਖੁੱਲ੍ਹਾ ਬਰਤਨ। ਆਪਾਂ ਜਿਸ ਵੀ ਪੈਨ ਦੇ ਵਿੱਚ ਜਾਂ ਕੜਾਹੀ ਦੇ ਵਿੱਚ ਇਹ ਮਠਿਆਈ ਤਿਆਰ ਕਰਾਂਗੇ, ਉਹਦੇ ਵਿੱਚ ਹੀ ਸਾਰਾ ਸਮਾਨ ਹੈ ਜਿਹੜਾ ਉਹ ਐਡ ਕਰਾਂਗੇ। ਸਭ ਤੋਂ ਪਹਿਲਾਂ ਇਹਦੇ ਵਿੱਚ ਦੁੱਧ ਐਡ ਕਰਤਾ ਜੀ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦੀ ਹੈ ਮਲਾਈ। ਦੁੱਧ ਨੂੰ ਉਬਾਲਾ ਦੇ ਕੇ ਰੱਖ ਦਿੰਨੇ ਆ। ਉਸ ਤੋਂ ਬਾਅਦ ਜਿਹੜੀ ਇਹ ਮਲਾਈ ਆ ਜਾਂਦੀ ਹੈ ਦੁੱਧ ਦੇ ਉੱਪਰ, ਉਹੀ ਮਲਾਈ ਹੈ ਇਹ, ਫਰੈਸ਼ ਕਰੀਮ ਨਹੀਂ ਬਾਜ਼ਾਰ ਵਾਲੀ। ਤੇ ਆਸਾਨੀ ਨਾਲ ਇਹ ਘਰ ਦੇ ਵਿੱਚ ਮਲਾਈ ਹੈ ਜਿਹੜੀ ਆਪਾਂ ਨੂੰ ਮਿਲ ਜਾਂਦੀ ਹੈ। ਮਲਾਈ ਦੇ 2 ਚਮਚ ਚਾਹੀਦੇ ਆ, ਸੋ ਆਪਣੇ ਕੋਲ ਇਹ 2 ਚਮਚ ਹੈ। ਇਸ ਪੈਨ ਦੇ ਵਿੱਚ ਇਹ ਆਪਾਂ ਸਾਰੀ ਮਲਾਈ ਯਾਨੀ ਕਿ 2 ਚਮਚ ਐਡ ਕਰ ਦਿਆਂਗੇ। ਆਪਾਂ ਨੂੰ ਘਿਓ ਦੀ ਬਿਲਕੁਲ ਜ਼ਰੂਰਤ ਨਹੀਂ ਜੀ ਇਸ ਮਠਿਆਈ ਦੇ ਵਿੱਚ, ਬਸ ਸਿਰਫ ਆਪਾਂ ਨੂੰ ਇਹ ਮਲਾਈ ਚਾਹੀਦੀ ਹੈ। ਮਲਾਈ ਨੂੰ ਦੁੱਧ ਦੇ ਨਾਲ ਚੰਗੀ ਤਰੀਕੇ ਨਾਲ ਮਿਕਸ ਕਰ ਦਿਆਂਗੇ ਜੀ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦਾ ਮਿਲਕ ਪਾਊਡਰ। ਮਿਲਕ ਪਾਊਡਰ ਜਿਹੜਾ ਆਸਾਨੀ ਨਾਲ ਮਾਰਕੀਟ 'ਚੋਂ ਮਿਲ ਜਾਂਦਾ ਤੇ ਆਪਣੇ ਕੋਲ ਇਹ ਅੱਧਾ ਕੱਪ ਹੈ ਤੇ ਇਸ ਮਿਲਕ ਪਾਊਡਰ ਨੂੰ ਵੀ ਇਸ ਪੈਨ ਦੇ ਵਿੱਚ ਆਪਾਂ ਐਡ ਕਰ ਦਿਆਂਗੇ। ਬਹੁਤ ਹੀ ਆਸਾਨੀ ਨਾਲ ਇਹ ਮਿਲ ਜਾਂਦਾ। ਅੱਜ ਕੱਲ੍ਹ ਤਾਂ ਟੋਟਲੀ ਸਾਰੀਆਂ ਮਠਿਆਈਆਂ ਜਿਹੜੀਆਂ ਮਿਲਕ ਪਾਊਡਰ ਦੇ ਨਾਲ ਹੀ ਤਿਆਰ ਹੁੰਦੀਆਂ ਨੇ ਤੇ ਇਹਦੇ ਨਾਲ ਬਣੀਆਂ ਹੋਈਆਂ ਮਠਿਆਈਆਂ ਜਿਹੜੀਆਂ ਝਟਪਟ ਬਣ ਜਾਂਦੀਆਂ ਨੇ, ਬਹੁਤ ਟੇਸਟੀ ਬਣਦੀਆਂ ਨੇ। ਹੁਣ ਆਪਾਂ ਮਿਲਕ ਪਾਊਡਰ ਨੂੰ ਵੀ ਵਿਸਕਰ ਜਾਂ ਚਮਚ ਦੀ ਮਦਦ ਨਾਲ ਚੰਗੀ ਤਰੀਕੇ ਨਾਲ ਮਿਕਸ ਕਰ ਦਿਆਂਗੇ। ਇਹਦੇ ਵਿੱਚ ਜ਼ਿਆਦਾ ਵੀ ਗੰਢਾਂ ਨਾ ਬਣ ਜਾਣ, ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਦੁੱਧ ਹੈ ਜਿਹੜਾ ਉਹ ਆਪਾਂ ਗਰਮ ਨਹੀਂ ਵਰਤਣਾ, ਰੂਮ ਟੈਂਪਰੇਚਰ ਵਾਲਾ ਦੁੱਧ ਹੀ ਵਰਤਾਂਗੇ, ਆਪਾਂ ਨੂੰ ਥੋੜ੍ਹਾ ਠੰਡਾ ਦੁੱਧ ਚਾਹੀਦਾ। ਹੁਣ ਇੱਥੇ ਆਪਣੇ ਕੋਲੇ ਹੈਗਾ ਜੀ ਪਨੀਰ। ਤੇ ਇਸ ਮਠਿਆਈ ਨੂੰ ਬਣਾਉਣ ਦੇ ਲਈ ਆਪਾਂ ਨੂੰ ਬਾਜ਼ਾਰ ਵਾਲੇ ਮਿਲਾਵਟੀ ਖੋਏ ਮਾਵੇ ਦੀ ਬਿਲਕੁਲ ਜ਼ਰੂਰਤ ਨਹੀਂ, ਆਪਾਂ ਪਨੀਰ ਤੋਂ ਹੀ ਇਹ ਮਠਿਆਈ ਜਿਹੜੀ ਬਣਾ ਕੇ ਤਿਆਰ ਕਰਾਂਗੇ। ਪਨੀਰ ਤਾਂ ਆਸਾਨੀ ਨਾਲ ਹਰ ਕੋਈ ਘਰ ਦੇ ਵਿੱਚ ਬਣਾ ਹੀ ਲੈਂਦਾ। ਤੇ ਹੁਣ ਪਨੀਰ ਨੂੰ ਆਪਾਂ ਕੱਦੂਕਸ਼ ਕਰ ਲਿਆ ਤੇ ਆਪਣੇ ਕੋਲੇ ਇੱਕ ਬਾਟੀ ਇਹ ਪਨੀਰ ਦੀ ਹੈ ਤੇ ਇਹਨੂੰ ਆਪਾਂ ਇਸ ਪੈਨ ਦੇ ਵਿੱਚ ਐਡ ਕਰ ਦਿਆਂਗੇ। ਤੁਸੀਂ ਯਾਦ ਰੱਖਿਓ ਇੱਥੇ ਵੀ ਜਿਹੜਾ ਪੈਨ ਹੈ ਉਹ ਆਪਾਂ ਗੈਸ ਤੇ ਨਹੀਂ ਰੱਖਿਆ ਤੇ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ। ਤੇ ਹੁਣ ਸਾਰੀਆਂ ਚੀਜ਼ਾਂ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਈਆਂ ਤੇ ਹੁਣ ਆਪਾਂ ਪੈਨ ਨੂੰ ਰੱਖ ਲਾਂਗੇ ਜੀ ਗੈਸ ਤੇ, ਤੇ ਲਗਾਤਾਰ ਖੁਰਚਣੀ ਨੂੰ ਚਲਾਉਂਦੇ ਹੋਏ ਇਹਨੂੰ ਆਪਾਂ ਉਦੋਂ ਤੱਕ ਪਕਾਉਣਾ ਗਾ ਜਦੋਂ ਤੱਕ ਇਹ ਬਿਲਕੁਲ ਗਾੜ੍ਹਾ ਨਹੀਂ ਹੋ ਜਾਂਦਾ। ਤੇ ਆਪਾਂ ਜਿਹੜੀ ਇੱਥੇ ਗੈਸ ਦੀ ਫਲੇਮ ਹੈ ਜੀ ਉਹ ਹਾਈ ਨਹੀਂ ਰੱਖਣੀ ਬਿਲਕੁਲ, ਆਪਾਂ ਜਾਂ ਤਾਂ ਸਲੋ ਜਿਹੀ ਫਲੇਮ ਰੱਖਾਂਗੇ ਜਾਂ ਮੀਡੀਅਮ ਜਿਹੀ ਰੱਖਾਂਗੇ ਤੇ ਲਗਾਤਾਰ ਇਹਨੂੰ ਚਲਾਉਂਦੇ ਰਹਾਂਗੇ।
ਤੇ ਹੁਣ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਜੀ ਮਠਿਆਈਆਂ ਜਿਹੜੀਆਂ ਬਹੁਤ ਮਿਲਾਵਟੀ ਮਿਲਦੀਆਂ ਨੇ, ਮਹਿੰਗਾਈ ਵੀ ਬਹੁਤ ਹੋ ਗਈ ਹੈ, ਮਹਿੰਗੀਆਂ ਵੀ ਬਹੁਤ ਮਿਲਦੀਆਂ ਨੇ ਤੇ ਵੈਸੇ ਵੀ ਅੱਜ ਕੱਲ੍ਹ ਹਰ ਇੱਕ ਚੀਜ਼ ਹੈ ਜਿਹੜੀ ਮਾਰਕੀਟ ਦੇ ਵਿੱਚ ਡੁਪਲੀਕੇਟ ਅਵੇਲੇਬਲ ਹੋ ਗਈ ਹੈ, ਸੋ ਡਰ ਵੀ ਲੱਗਦਾ ਖਰੀਦਣ ਤੋਂ। ਇਸ ਕਰਕੇ ਘਰ ਦੇ ਵਿੱਚ ਚਾਹੇ ਆਪਾਂ ਥੋੜ੍ਹੀ ਜਿਹੀ ਮਠਿਆਈ ਬਣਾਈਏ, ਪਰ ਆਪਣੇ ਮਨ ਨੂੰ ਤਸੱਲੀ ਤਾਂ ਹੁੰਦੀ ਹੈ ਵੀ ਆਪਾਂ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪਾਈਆਂ ਨੇ ਜਾਂ ਇਹਨੂੰ ਕਿਸ ਤਰੀਕੇ ਨਾਲ ਬਣਾਇਆ ਗਾ। ਬਿਲਕੁਲ ਸਾਫ਼ ਸੁਥਰੀ ਸ਼ੁੱਧ ਮਠਿਆਈ ਹੈ ਜਿਹੜੀ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਦੇ ਹਾਂ। ਸੋ ਚਾਹੇ ਥੋੜ੍ਹੀ ਜਿਹੀ ਬਣਾ ਲਓ, ਪਰ ਘਰ ਦੇ ਵਿੱਚ ਬਣਾ ਲਓ। ਤੇ ਲਓ ਜੀ, ਇਹਨੂੰ ਆਪਾਂ ਲਗਾਤਾਰ ਪਕਾ ਰਹੇ ਹਾਂ, ਬਿਲਕੁਲ ਇਹ ਗਾੜ੍ਹੀ ਬਣਨੀ ਸਟਾਰਟ ਹੋ ਗਈ ਹੈ। ਜੇ ਤੁਹਾਡੇ ਕੋਲ ਇੱਥੇ ਨਾਨ ਸਟਿਕ ਪੈਨ ਹੋਇਆ, ਜੇ ਤੁਸੀਂ ਉਹਦੇ ਵਿੱਚ ਬਣਾਓਗੇ, ਉਹਦੇ ਵਿੱਚ ਇਹ ਘੱਟ ਚਿਪਕੂਗੀ। ਮੇਰੇ ਕੋਲੇ ਨਾਨ ਸਟਿਕ ਪੈਨ ਹੈ ਨਹੀਂ ਸੀ ਜੀ। ਤੇ ਹੁਣ ਆਪਾਂ ਫਲੇਵਰ ਦੇ ਲਈ ਇਹਦੇ ਵਿੱਚ ਅੱਧਾ ਕੁ ਛੋਟਾ ਚਮਚਾ ਜਿਹੜਾ ਇਲਾਇਚੀ ਪਾਊਡਰ ਦਾ ਐਡ ਕਰ ਦਿਆਂਗੇ। ਜਿਵੇਂ ਜਿਵੇਂ ਆਪਾਂ ਇਹਨੂੰ ਥੋੜ੍ਹਾ ਜਿਹਾ ਪਕਾਵਾਂਗੇ, ਇਲਾਇਚੀ ਪਾਊਡਰ ਦਾ ਇਹਦੇ ਵਿੱਚ ਫਲੇਵਰ ਆ ਜਾਊਗਾ। ਤੁਸੀਂ ਆਪਣੇ ਸਵਾਦ ਅਨੁਸਾਰ ਜੋ ਵੀ ਫਲੇਵਰ ਅੱਗੇ ਮਠਿਆਈ ਦੇ ਵਿੱਚ ਐਡ ਕਰਦੇ ਹੋ, ਉਹ ਵੀ ਐਡ ਕਰ ਸਕਦੇ ਹੋ। ਤੇ ਲਓ ਜੀ, ਇਸ ਤਰੀਕੇ ਦਾ ਬਿਲਕੁਲ ਦਾਣੇਦਾਰ ਟੈਕਸਚਰ ਹੋ ਗਿਆ, ਜਿਵੇਂ ਕਿ ਆਪਾਂ ਮਾਰਕੀਟ 'ਚੋਂ ਕਲਾਕੰਦ ਲੈ ਕੇ ਆਉਂਦੇ ਨਾ, ਸੇਮ ਉਸੇ ਤਰੀਕੇ ਦਾ। ਨਾਲੇ ਸਿਰਫ ਪਨੀਰ ਦੇ ਨਾਲ, ਜ਼ਿਆਦਾ ਆਪਾਂ ਦੁੱਧ ਵੀ ਨਹੀਂ ਵਰਤਿਆ। ਹੁਣ ਆਪਾਂ ਇਹਦੇ ਵਿੱਚ ਮਿੱਠਾ ਐਡ ਕਰਤਾ। ਜਿੰਨੀ ਕੁ ਇੱਥੇ ਤੁਹਾਨੂੰ ਮੈਂ ਖੰਡ ਦਿਖਾਈ ਹੈ, ਕੱਪ ਦਾ ਚੌਥਾ ਕੁ ਹਿੱਸਾ, ਯਾਨੀ ਕਿ ਛੋਟੇ 3-4 ਚਮਚ ਨੇ ਜੋ ਆਪਾਂ ਖਾਣਾ ਖਾਣ ਵਾਸਤੇ ਵਰਤਦੇ ਹਾਂ, ਕਿਉਂਕਿ ਮਿਲਕ ਪਾਊਡਰ ਆਪਾਂ ਇਹਦੇ ਵਿੱਚ ਅੱਧਾ ਕੱਪ ਐਡ ਕੀਤਾ, ਉਹਦੇ 'ਚ ਵੀ ਮਿੱਠਾ ਹੁੰਦਾ ਹੈਗਾ। ਇਸ ਕਰਕੇ ਮਿੱਠਾ ਜ਼ਿਆਦਾ ਨਾ ਐਡ ਕਰਿਓ, ਬਾਕੀ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਲਿਓ। ਜਦੋਂ ਆਪਾਂ ਖੰਡ ਐਡ ਕਰਤੀ ਜੀ, ਫਿਰ ਆਪਾਂ ਇਹਨੂੰ ਲਗਾਤਾਰ ਹੈ ਜਿਹੜਾ ਚਲਾਉਂਦੇ ਰਹਿਣਾ ਗਾ ਜਦੋਂ ਤੱਕ ਇਹ ਗਾੜ੍ਹਾ ਨਹੀਂ ਬਣ ਜਾਂਦਾ, ਕਿਉਂਕਿ ਖੰਡ ਵੀ ਹੈ ਜਿਹੜੀ ਫਿਰ ਉਹ ਵੀ ਮੈਲਟ ਹੋਊਗੀ। ਤੇ ਇਸ ਤਰੀਕੇ ਦਾ ਦੇਖੋ ਦਾਣੇਦਾਰ ਟੈਕਸਚਰ ਬਣ ਗਿਆ। ਦੇਖੋ, ਬਹੁਤ ਵਧੀਆ ਇਹ ਬਣਨਾ ਸਟਾਰਟ ਹੋ ਗਿਆ, ਪਰ ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਹੈ ਜਿਹੜਾ ਡਰਾਈ ਬਣਾ ਕੇ ਤਿਆਰ ਕਰਾਂਗੇ। ਬਿਲਕੁਲ ਪੈਨ ਦੇ ਵਿੱਚ ਇੱਕ ਜਗ੍ਹਾ ਤੇ ਇਹ ਇਕੱਠਾ ਹੋਣਾ ਸਟਾਰਟ ਹੋ ਜਾਊਗਾ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਮਿਕਸ ਹੈ ਜਿਹੜਾ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ, ਬਿਲਕੁਲ ਇੱਕ ਜਗ੍ਹਾ ਤੇ ਇਕੱਠਾ ਹੋਣਾ ਸਟਾਰਟ ਹੋ ਗਿਆ। ਇਸ ਤੋਂ ਜ਼ਿਆਦਾ ਨਹੀਂ ਆਪਾਂ ਇਹਨੂੰ ਪਕਾਉਣਾ। ਬਹੁਤ ਹੀ ਵਧੀਆ ਇੱਕਦਮ ਦਾਣੇਦਾਰ ਬਿਲਕੁਲ ਰਸੀਲਾ ਇਹ ਜਿਹੜਾ ਬਣ ਕੇ ਤਿਆਰ ਹੋ ਗਿਆ। ਤੇ ਸਿਰਫ ਆਪਾਂ ਨੂੰ ਦੋ ਤਿੰਨ ਚੀਜ਼ਾਂ ਦੀ ਜ਼ਰੂਰਤ ਸੀਗੀ ਤੇ ਨਾ ਜ਼ਿਆਦਾ ਮਿਹਨਤ ਲੱਗੀ ਹੈ, ਘੱਟ ਸਮੇਂ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਇਹਨੂੰ ਬਣਾ ਲਿਆ। ਹੁਣ ਆਪਾਂ ਜਿਸ ਵੀ ਬਰਤਨ ਦੇ ਵਿੱਚ ਇਹਨੂੰ ਸੈੱਟ ਕਰਕੇ ਰੱਖਣਾ ਹੈ, ਉਹਨੂੰ ਆਪਾਂ ਘਿਓ ਜਾਂ ਤੇਲ ਨਾਲ ਗਰੀਸ ਕਰ ਲਾਂਗੇ। ਕੋਈ ਵੀ ਕਿਨਾਰੀਆਂ ਵਾਲਾ ਬਰਤਨ ਵਰਤ ਸਕਦੇ ਹੋ ਤੇ ਤੁਸੀਂ ਚਾਹੋ ਤਾਂ ਇਹਨੂੰ ਪਲੇਨ ਵੀ ਰੱਖ ਸਕਦੇ ਹੋ ਜਾਂ ਫਿਰ ਚਾਂਦੀ ਦੇ ਵਰਕ ਨਾਲ ਜਾਂ ਆਪਣੇ ਮਨਪਸੰਦ ਅਨੁਸਾਰ ਡਰਾਈ ਫਰੂਟ ਬਰੀਕ ਕੱਟ ਕੇ ਉਹ ਵੀ ਉੱਪਰ ਇਹਦੇ ਲਗਾ ਸਕਦੇ ਹੋ। ਮੈਂ ਇੱਥੇ ਪਿਸਤੇ ਲੰਬੇ ਲੰਬੇ ਬਰੀਕ ਕੱਟ ਲਏ ਸੀਗੇ ਤੇ ਆਪਾਂ ਪਿਸਤੇ ਇਸ ਤਰੀਕੇ ਨਾਲ ਉੱਪਰ ਹੈ ਜਿਹੜੇ ਲਗਾ ਦਿਆਂਗੇ, ਥੋੜ੍ਹੇ ਜਿਹੇ ਹੱਥਾਂ ਨਾਲ ਪ੍ਰੈਸ ਕਰ ਦਿਆਂਗੇ ਵੀ ਵਧੀਆ ਇਹ ਸੈੱਟ ਹੋ ਜਾਣ। ਹੁਣ ਆਪਾਂ ਇਹਨੂੰ ਸੈੱਟ ਹੋਣ ਵਾਸਤੇ ਰੱਖ ਦਿਆਂਗੇ, ਅੱਧੇ ਘੰਟੇ ਦੇ ਵਿੱਚ ਬਿਲਕੁਲ ਇਹ ਸੈੱਟ ਹੋ ਜਾਊਗਾ।
ਤੇ ਦੇਖੋ ਜੀ, ਬਿਲਕੁਲ ਇਹ ਕਲਾਕੰਦ ਹੈ ਜਿਹੜਾ ਸੈੱਟ ਹੋ ਗਿਆ ਖਾਣ ਵਾਸਤੇ। ਹੁਣ ਆਪਾਂ ਇਹਦੇ ਪੀਸ ਕੱਟ ਲਾਂਗੇ। ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਥੋੜ੍ਹੀਆਂ ਜਿਹੀਆਂ ਚੀਜ਼ਾਂ ਦੇ ਨਾਲ ਬਿਲਕੁਲ ਸ਼ੁੱਧ ਆਪਾਂ ਘਰ ਦੇ ਵਿੱਚ ਇਹ ਕਲਾਕੰਦ ਬਣਾ ਕੇ ਤਿਆਰ ਕਰ ਲਿਆ। ਇਹਨੂੰ ਬਣਾਉਣਾ ਇੰਨਾ ਕੁ ਆਸਾਨ ਹੈ ਵੀ ਤੁਸੀਂ ਝਟਪਟ ਇਸ ਵੀਡੀਓ ਨੂੰ ਦੇਖ ਕੇ ਬਣਾ ਲਓਗੇ। ਸੋ ਮੇਰੇ ਇਸ ਤਰੀਕੇ ਨਾਲ ਤੁਸੀਂ ਜਦੋਂ ਇਹ ਘਰ ਦੇ ਵਿੱਚ ਕਲਾਕੰਦ ਬਰਫੀ ਦੀ ਰੈਸਪੀ ਬਣਾ ਕੇ ਟਰਾਈ ਕੀਤੀ ਤਾਂ ਬਾਅਦ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹਦਾ ਟੇਸਟ ਕਿਵੇਂ ਦਾ ਰਿਹਾ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਹੁਣ ਆਪਾਂ ਇਹਦੇ ਇਸ ਤਰੀਕੇ ਨਾਲ ਪੀਸ ਦੇਖੋ ਕੱਟ ਲਏ ਹੈ ਜੀ। ਮੈਂ ਤੁਹਾਨੂੰ ਇੱਕ ਪੀਸ ਤੋੜ ਕੇ ਵੀ ਇੱਥੇ ਦਿਖਾ ਦਿੰਨੀ ਆ ਵੀ ਕਿੰਨਾ ਵਧੀਆ ਇਹ ਬਿਲਕੁਲ ਮੂੰਹ ਦੇ ਵਿੱਚ ਘੁਲ ਜਾਣ ਵਾਲਾ ਬਿਲਕੁਲ ਦਾਣੇਦਾਰ ਰਸੀਲਾ ਬਣ ਕੇ ਤਿਆਰ ਹੋਇਆ। ਸਾਰੇ ਕਲਾਕੰਦ ਨੂੰ ਮੈਂ ਇੱਕ ਪਲੇਟ ਦੇ ਵਿੱਚ ਸਰਵ ਕਰ ਲੂੰਗੀ। ਤੇ ਇਸ ਕਲਾਕੰਦ ਬਰਫੀ ਨੂੰ ਮੈਂ ਜਿਹੜਾ ਚਾਂਦੀ ਦੇ ਵਰਕ ਨਾਲ ਵੀ ਥੋੜ੍ਹਾ ਜਿਹਾ ਸਜਾ ਲਿਆ ਤੇ ਇਹੀ ਪਹਿਚਾਣ ਹੁੰਦੀ ਹੈ ਵਧੀਆ ਪਰਫੈਕਟ ਕਲਾਕੰਦ ਬਣੇ ਦੀ ਵੀ ਬਿਲਕੁਲ ਦਾਣੇਦਾਰ ਇਹ ਬਣ ਕੇ ਤਿਆਰ ਹੋਇਆ ਹੁੰਦਾ। ਦੇਖੋ, ਬਿਲਕੁਲ ਦਾਣੇਦਾਰ ਤੇ ਬਿਲਕੁਲ ਰਸੀਲਾ। ਇਹਨੂੰ ਤੁਸੀਂ ਬਣਾ ਕੇ ਇਹ ਜਿਹੜਾ ਫਰਿੱਜ ਦੇ ਵਿੱਚ ਰੱਖ ਸਕਦੇ ਹੋ 5-6 ਦਿਨਾਂ ਲਈ, ਬਿਲਕੁਲ ਇਹ ਖਰਾਬ ਨਹੀਂ ਹੁੰਦਾ। ਤੇ ਜਦੋਂ ਤੁਸੀਂ ਇਸ ਤਰੀਕੇ ਨਾਲ ਇਹ ਕਲਾਕੰਦ ਬਣਾ ਕੇ ਇਸ ਤਰੀਕੇ ਨਾਲ ਸਜਾ ਕੇ ਕਿਸੇ ਵੀ ਫੈਮਿਲੀ ਮੈਂਬਰ ਨੂੰ ਆਪਦੇ ਨੂੰ ਜਾਂ ਫਿਰ ਤੁਸੀਂ ਰਿਸ਼ਤੇਦਾਰਾਂ ਨੂੰ ਸਰਵ ਕਰੋਗੇ ਨਾ, ਤਾਂ ਤੁਹਾਡੀਆਂ ਤਾਰੀਫਾਂ ਬਹੁਤ ਜ਼ਿਆਦਾ ਕਰਨਗੇ ਉਹ। ਕਿਸੇ ਨੂੰ ਯਕੀਨ ਨਹੀਂ ਹੋਣਾ ਵੀ ਤੁਸੀਂ ਇਹ ਇੰਨੇ ਆਸਾਨ ਤਰੀਕੇ ਨਾਲ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਲਿਆ। ਇਹਦਾ ਟੇਸਟ ਤਾਂ ਇੰਨਾ ਵਧੀਆ ਆਉਂਦਾ ਨਾ ਵੀ ਬਾਜ਼ਾਰ ਵਾਲੀਆਂ ਮਠਿਆਈਆਂ ਖਾਣੀਆਂ ਵੀ ਤੁਸੀਂ ਭੁੱਲ ਜਾਓਗੇ। ਜਾਂਦੇ ਜਾਂਦੇ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।